ਬੱਸ ਸਟੈਂਡ ਤੋਂ ਲੈ ਕੇ ਹਾਜੀ ਰਤਨ ਚੌਂਕ ਤੱਕ ਭੋਲੇ ਭੋਲੇ ਲੋਕਾਂ ਨੂੰ ਫਸਾਉਣ ਵਾਲੀਆਂ ਤਿੰਨ ਔਰਤਾਂ ਤੇ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰਕੇ ਅੱਜ ਕੀਤੀਆਂ ਗਈਆਂ ਅਦਾਲਤ ਦੇ ਵਿੱਚ ਪੇਸ਼ ਤੇ ਇੱਕ ਦਿਨ ਦਾ ਕੀਤਾ ਗਿਆ ਰਿਮਾਂਡ ਹਾਸਲ। ਏਐਸਆਈ ਹਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਔਰਤਾਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਸਨ ਅਤੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਦੇ ਸਾਥੀ ਆ ਜਾਂਦੇ ਸਨ ਤੇ ਉਹਨਾਂ ਨੂੰ ਡਰਾਉਂਦੀਆਂ ਧਮਕਾਉਂਦੀਆਂ ਵੀ ਸਨ, ਉਹਨਾਂ ਨੂੰ ਸੱਟ ਮਾਰਦਾ ਵੀ ਉਹਨਾਂ ਨੂੰ ਇਹ ਉਸ ਤੋਂ ਬਾਅਦ ਧਮਕੀ ਦਿੰਦੀਆਂ ਸਨ ਤੇ ਉਹਨਾਂ ਤੋਂ ਪੈਸੇ ਲੁੱਟ ਲੈਂਦੀਆਂ ਸਨ। ਇਹ ਹਨੀ ਟਰੈਪ ਦਾ ਮਾਮਲਾ ਵੀ ਉਹਨਾਂ ਇਹ ਵੀ ਦੱਸਿਆ ਕਿ ਇਹ ਹਨੀ ਟਰੈਪ ਦਾ ਮਾਮਲਾ ਸੀ, ਜਿਸ ਨੂੰ ਲੈ ਕੇ ਤਿੰਨ ਔਰਤਾਂ ਤੇ ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕਰਕੇ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਸ਼ਨੀਵਾਰ ਨੂੰ ਬਾਅਦ ਦੁਪਹਿਰ 2 ਵਜੇ ਦੇ ਲਗਭਗ ਬਠਿੰਡਾ ਦੀ ਅਦਾਲਤ ਦੇ ਅੰਦਰ ਪੇਸ਼ ਕਰਕੇ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਦੇਖ ਲਓ ਤਸਵੀਰਾਂ ਬਠਿੰਡਾ ਦੀ, ਅਸੀਂ ਤੁਹਾਨੂੰ ਦਿਖਾ ਰਹੇ ਕੋਰਟ ਕੰਪਲੈਕਸ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਹਨੀ ਟਰੈਪ ਦੇ ਮਾਮਲੇ ਦੇ ਵਿੱਚ ਤਿੰਨ ਔਰਤਾਂ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਇੱਕ ਦਿਨ ਦਾ ਇਹਨਾਂ ਵੱਲੋਂ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਗੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ?
ਏਐਸਆਈ ਹਰਿੰਦਰ ਸਿੰਘ, ਸੀਆਈਏ ਸਟਾਫ 1 ਬਠਿੰਡਾ ਲੱਗਿਆ ਹੋਇਆ ਜੀ।
ਕੀ ਮਾਮਲਾ ਜਿਹੜੀ ਇਹ ਆਪਣਾ ਤਿੰਨ ਔਰਤਾਂ ਤੋਂ ਬੰਦੇ?
ਇਹ ਜਿਹੜੇ ਨਾ ਜੀ ਬੱਸ ਸਟੈਂਡ ਦੇ ਤੋਂ ਲੈ ਕੇ ਹਾਜੀ ਰਤਨ ਚੌਂਕ ਦੇ ਵਿੱਚ ਰਾਤ ਦੇ ਸਮੇਂ ਲੜਕੀਆਂ ਭੋਲੇ ਭਾਲੇ ਲੋਕਾਂ ਨੂੰ ਰੋਕ ਕੇ, ਉਹਨਾਂ ਨੂੰ ਝਾਂਸੇ 'ਚ ਲੈ ਕੇ ਤੇ ਉਹਨਾਂ ਤੋਂ ਪੈਸੇ, ਉਹਨਾਂ ਦੇ ਜਿਹੜਾ ਗਰੋਹ ਦੇ ਮੈਂਬਰ ਹੋਰ ਮੌਕੇ ਤੇ ਆ ਜਾਂਦੇ ਤੇ ਉਹਨਾਂ ਤੋਂ ਲੁੱਟ ਖੋਹ ਕਰ ਲੈਂਦੇ ਆ ਪੈਸਿਆਂ ਦੀ। ਹਥਿਆਰ ਦਿਖਾ, ਸੱਟ ਮਾਰਦਾ ਡਰਾ ਦੇ ਕੇ ਨਾ ਪੈਸੇ ਖੋਹ ਲੈਂਦੇ ਹੈਗੇ। ਇਹਨਾਂ ਨੂੰ ਅਸੀਂ ਰਾਤ ਗ੍ਰਿਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਕੱਲ੍ਹ ਤੱਕ ਦਾ ਰਿਮਾਂਡ ਹਾਸਲ ਹੋਇਆ।
ਕਿੰਨੇ ਜਣੇ ਸਾਰੇ ਟੋਟਲ?
ਟੋਟਲ ਪੰਜ ਜਾਣੇ ਹੈਗੇ, ਤਿੰਨ ਲੇਡੀਜ਼ ਆ, ਦੋ ਜੈਂਟਸ।
ਬਠਿੰਡੇ ਦੇ ਸਰ?
ਇਹ ਸਰ ਬਠਿੰਡੇ ਦੇ ਰਹਿਣ ਵਾਲੇ।
ਪਰਚਾ ਕਿੱਥੇ ਕੀਤਾ ਗਿਆ ਇਹ?
ਇਹ ਪਰਚਾ ਥਾਣਾ ਕੋਤਵਾਲੀ ਹੋਇਆ ਦਰਜ।
ਅੱਛਾ, ਇਹ ਲੜਕੇ ਫਿਰ ਜਿਹੜੇ ਲੜਕਿਆਂ ਨੂੰ ਵੀ ਆਪਣੇ ਜਾਲ 'ਚ ਫਸਾਉਂਦੀਆਂ ਸੀ ਪਹਿਲਾਂ?
ਇਹ ਰੋਕ ਕੇ ਭੋਲੇ ਭਾਲੇ ਲੋਕਾਂ ਨੂੰ ਰੋਕ ਲੈਂਦੀਆਂ ਸੀਗੀਆਂ ਇੱਥੇ, ਕੋਈ ਨਾ ਕੋਈ ਮਜਬੂਰੀ ਦੱਸ ਦਿੰਦੀਆਂ। ਜਦੋਂ ਬੰਦਾ ਇਹਨਾਂ ਦੇ ਝਾਂਸੇ 'ਚ ਆ ਜਾਂਦਾ ਸੀਗਾ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹੋਰ ਮੈਂਬਰ ਆ, ਉਹ ਆ ਕੇ ਡਰਾ ਧਮਕਾ ਕੇ ਇਹਨਾਂ ਤੋਂ ਪੈਸੇ ਨਗਦੀ ਨੁਗਦੀ ਖੋਹ ਲੈਂਦੇ ਸੀ।
ਹਨੀ ਟਰੈਪ ਦਾ ਮਾਮਲਾ ਤਾਂ ਨਹੀਂ ਕਿਸੇ
ਬਸ ਹਨੀ ਟਰੈਪ ਹੀ ਲਾ ਲਓ।
ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਤੇ ਐਸਐਸਪੀ ਸ਼੍ਰੀ ਹਰਮਨਮੀਤ ਸਿੰਘ ਗਿੱਲ ਆਈਪੀਐਸ ਬਠਿੰਡਾ ਜ਼ਿਲ੍ਹਾ ਨੇ ਮਾੜੇ ਅਨਸਰਾਂ ਦੇ ਨਕੇਲ ਪਾਉਣ ਵਾਸਤੇ ਦਿਨ ਰਾਤ ਦੀਆਂ ਪੈਟਰੋਲਿੰਗ ਤੇ ਪੀਸੀਆਰ ਗਸ਼ਤਾਂ ਜਿਹੜੀਆਂ ਲਾਈਆਂ ਹੋਈਆਂ ਨੇ, ਜਿਹਨਾਂ ਵਿੱਚ ਸਾਡੀ ਸੀਆਈਏ 1 ਦੀ ਟੀਮ ਨੂੰ ਕਾਮਯਾਬੀ ਹਾਸਲ ਮਿਲਦਿਆਂ ਹੋਇਆਂ ਤੇ ਉਹ ਵਿਅਕਤੀ ਅਤੇ ਤਿੰਨ ਔਰਤਾਂ ਗ੍ਰਿਫਤਾਰ ਕੀਤੀਆਂ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਸਹਾਇਤਾ ਮੰਗ ਕੇ ਉਹਨਾਂ ਨਾਲ ਹਥਿਆਰ, ਮਾਰੂ ਹਥਿਆਰ ਦਿਖਾ ਕੇ ਲੁੱਟ ਖਸੁੱਟ ਕਰਦੇ ਸਨ, ਜਿਨ੍ਹਾਂ ਤੇ ਮੁਕੱਦਮਾ ਨੰਬਰ 209/23 ਦਰਜ ਰਜਿਸਟਰ ਕਰਕੇ ਤਫਤੀਸ਼ ਜਾਰੀ ਹੈਗੀ ਆ। ਇਹਨਾਂ ਕੋਲੋਂ ਮਾਰੂ ਹਥਿਆਰ, ਛੁਰਾ ਤੇ ਬੇਸਬਾਲ ਜਿਹੜੇ ਹੈਗੇ ਆ ਬਰਾਮਦ ਕੀਤੇ ਜਾ ਚੁੱਕੇ ਨੇ। ਇਹਨਾਂ ਦਾ ਪਿਛੋਕੜ, ਕ੍ਰਿਮੀਨਲ ਰਿਕਾਰਡ, ਇਹਨਾਂ ਤੇ ਚਾਰ ਮੁਕੱਦਮੇ ਜਿਹੜੇ ਹੈਗੇ ਦਰਜ ਰਜਿਸਟਰ ਨੇ। ਬੈਕਵਰਡ ਫਾਰਵਰਡ ਲਿੰਕ ਵਿੱਚ ਜਾ ਕੇ ਅੱਗੇ ਤਫਤੀਸ਼ ਜਾਰੀ ਹੈ।